ਸਬਸਕ੍ਰਾਈਬ ਕਰੋ living punjab news ਚੈਨਲ ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ news ਸਭ ਤੋਂ ਪਹਿਲਾਂ ਦੇਖਣ ਲਈ।
ਟਰਾਂਸਪੋਰਟ ਮੰਤਰੀ aruna chaudhary ਨੇ ਕਿਸਾਨਾਂ ਨੂੰ ਵੰਡੇ ਕਰਜ਼ਾ ਮਾਫੀ ਦੇ ਸਰਟੀਫਿਕੇਟ, ਕਿਸਾਨਾਂ 'ਚ ਖੁਸ਼ੀ ਦੀ ਲਹਿਰ। ਅੱਜ ਕ੍ਰਿਸ਼ਨਾ ਰਿਜ਼ੋਰਟ ਅਵਾਂਖਾ dinanagar ਵਿਖੇ ਕਿਸਾਨਾਂ ਨੂੰ ਕਰਜ਼ ਮਾਫੀ ਦੇ ਪ੍ਰਮਾਣ ਪੱਤਰ ਵੰਡਣ ਦੇ ਲਈ ਸੀਨੀਅਰ ਕਾਂਗਰਸੀ ਆਗੂ ਅਸ਼ੋਕ ਚੌਧਰੀ ਦੀ ਪ੍ਰਧਾਨਗੀ 'ਚ ਇੱਕ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਟਰਾਂਸਪੋਰਟ ਮੰਤਰੀ aruna chaudhary ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਤੇ ਹਾਜ਼ਰ ਕਿਸਾਨਾਂ ਨੂੰ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ aruna chaudhary ਨੇ ਕਿਹਾ ਕਿ ਪੰਜਾਬ ਸਰਕਾਰ ਦੀ ਨੀਅਤ ਬਿਲਕੁਲ ਸਾਫ਼ ਹੈ, ਚੋਣਾਂ ਦੌਰਾਨ ਕੀਤੇ ਹਰ ਵਾਅਦੇ ਨੂੰ ਪੂਰਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਦੇ ਆਰਥਿਕ ਹਾਲਾਤ ਖਰਾਬ ਹੋਣ ਦੇ ਬਾਵਜੂਦ ਵੀ ਕੀਤੇ ਵਾਅਦੇ ਅਨੁਸਾਰ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾ ਰਿਹਾ ਹੈ। ਕਿਸਾਨਾਂ ਦੀ ਫਸਲ ਨੂੰ ਸਰਕਾਰ ਵੱਲੋਂ ਮੰਡੀਆਂ 'ਚੋਂ ਸਮੇਂ ਸਿਰ ਚੁੱਕਿਆ ਗਿਆ ਅਤੇ ਸਮੇਂ ਸਿਰ ਹੀ ਉਸ ਦੀ ਅਦਾਇਗੀ ਕੀਤੀ ਗਈ ਹੈ। ਆਪਣੀਆਂ ਪ੍ਰਾਪਤੀਆਂ ਬਾਰੇ ਬੋਲਦਿਆਂ aruna chaudhary ਨੇ ਕਿਹਾ ਕਿ ਮਨਜ਼ੂਰ ਰੇਲਵੇ ਫਲਾਈਓਵਰ ਦਾ ਕੰਮ ਦੋ ਹਫ਼ਤੇ ਤੱਕ ਅਤੇ ਸਰਕਾਰੀ ਕਾਲਜ ਦੇ ਨਵੋਦਿਆ ਸਕੂਲ ਦਾ ਕੰਮ ਵੀ ਜਲਦੀ ਹੀ ਸ਼ੁਰੂ ਹੋ ਜਾਵੇਗਾ। ਉਹਨਾਂ ਕਿਹਾ ਕਿ ਛਪੰਜਾ ਕਰੋੜ ਦੀ ਲਾਗਤ ਨਾਲ ਮੀਰਥਲ ਤੋਂ dinanagar ਤੱਕ ਸੜਕ ਬਣਾਈ ਗਈ ਹੈ ਅਤੇ dinanagar ਵਿਖੇ ਸਬ ਡਿਵੀਜ਼ਨ ਦੇ ਲਈ ਵੀ ਜਲਦੀ ਕੰਪਲੈਕਸ ਤਿਆਰ ਕੀਤਾ ਜਾਵੇਗਾ, ਜਿੱਥੇ ਸਾਰੇ ਅਧਿਕਾਰੀ ਬੈਠਣਗੇ, ਤਾਂ ਜੋ ਲੋਕਾਂ ਨੂੰ ਕੰਮ ਕਰਵਾਉਣ ਦੇ ਲਈ ਆਪਣਾ ਕੀਮਤੀ ਸਮਾਂ ਬਰਬਾਦ ਨਾ ਕਰਨਾ ਪਵੇ। aruna chaudhary ਨੇ ਕਿਹਾ ਕਿ ਅੱਠ ਸਮਾਰਟ ਸਕੂਲ ਹਲਕੇ ਅੰਦਰ ਬਣਾਏ ਗਏ ਹਨ ਅਤੇ ਦਸ ਸਕੂਲ ਜਿਨ੍ਹਾਂ ਦੀ ਇਮਾਰਤਾਂ ਕਮਜ਼ੋਰ ਹਨ, ਉਹਨਾਂ ਦੀ ਮੁਰੰਮਤ ਕਰਵਾਈ ਜਾਵੇਗੀ। ਟਰਾਂਸਪੋਰਟ ਮੰਤਰੀ ਹੁੰਦਿਆਂ ਹੋਇਆਂ ਮੈਂ ਤਿੰਨ ਸੌ ਨਵੀਆਂ ਬੱਸਾਂ ਚਲਾਈਆਂ, ਪੀ ਆਰ ਟੀ ਸੀ ਦੀਆਂ ਸੌ ਬੱਸਾਂ ਤੇ ਤੀਹ ਵਾਲਵੋ ਬੱਸਾਂ ਨਵੀਆਂ ਖਰੀਦੀਆਂ ਗਈਆਂ ਹਨ। ਉਹਨਾਂ ਕਿਹਾ ਕਿ ਬਜ਼ੁਰਗਾਂ ਦੀ ਪੈਨਸ਼ਨ ਪੰਜ ਸੌ ਤੋਂ ਵਧਾ ਕੇ ਸਾਢੇ ਸੱਤ ਸੌ ਅਤੇ ਸ਼ਗਨ ਸਕੀਮ ਪੰਦਰਾਂ ਹਜ਼ਾਰ ਤੋਂ ਵਧਾ ਕੇ ਇੱਕੀ ਹਜ਼ਾਰ ਕੀਤੀ ਗਈ ਹੈ। ਉਹਨਾਂ ਕਿਹਾ ਕਿ ਕਰਜ਼ ਮਾਫੀ ਦੇ ਪਹਿਲੇ ਗੇੜ 'ਚ ਢਾਈ ਏਕੜ ਵਾਲੇ ਚਾਰ ਸੌ ਬਾਨਵੇਂ ਕਿਸਾਨਾਂ ਅਤੇ ਦੂਜੇ ਗੇੜ 'ਚ ਪੰਜ ਏਕੜ ਵਾਲੇ ਦੋ ਸੌ ਗਿਆਰਾਂ ਕਿਸਾਨਾਂ ਦਾ ਕੁੱਲ ਇੱਕ ਸੌ ਇੱਕੀ ਕਰੋੜ ਰੁਪਏ ਦਾ ਕਰਜ਼ ਮਾਫ ਕਰਕੇ ਉਹਨਾਂ ਨੂੰ ਕਰਜ਼ ਮਾਫੀ ਦੇ ਸਰਟੀਫਿਕੇਟ ਦਿੱਤੇ ਗਏ ਹਨ। ਇਸ ਮੌਕੇ ਤੇ ਸੀਨੀਅਰ ਕਾਂਗਰਸੀ ਆਗੂ ਅਸ਼ੋਕ ਚੌਧਰੀ ਨੇ ਵੀ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਤੇ ਚਾਨਣਾ ਪਾਇਆ। ਉਹਨਾਂ ਕਿਹਾ ਕਿ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਿਨਾਂ ਕਿਸੇ ਭੇਦਭਾਵ ਦੇ ਵਿਕਾਸ ਕਰ ਰਹੀ ਹੈ, ਜਿਸ ਤੋਂ ਲੋਕ ਸੰਤੁਸ਼ਟ ਨਜ਼ਰ ਆ ਰਹੇ ਹਨ।
ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਜੇਕਰ ਤਿੰਨ ਸੌ ਪੈਂਹਠ ਰੁਪਏ ਹਰ ਸਾਲ ਦੇ ਉਸ ਸਕੀਮ ਦੇ ਤਹਿਤ।
ਇੱਥੇ ਸਾਰੇ ਹੀ ਬੈਠੇ ਕਿਸਾਨ ਵੀਰ ਔਰ ਕੋਆਪਰੇਸ਼ਨ ਮਹਿਕਮੇ ਦੇ ਸਾਰੇ ਹੀ ਅਫਸਰ ਸਾਹਿਬ।
Aruna Chaudhary, social security, women and stage ਤੇ ਹੋਰ ਸਾਡੇ ਬੈਠੇ ਲੀਡਰ ਸਾਹਿਬਾਨ ਔਰ ਖਾਸ ਤੌਰ ਤੇ ਸਾਹਮਣੇ ਬੈਠੇ ਮੇਰੇ ਕਿਸਾਨ ਵੀਰ।
ਕਰਜ਼ਾ ਮਾਫੀ ਦਾ ਸੈਕੰਡ ਫੇਜ਼ ਜਿਹੜਾ ਸੀ, ਉਹਦੀ ਅੱਜ ਸਮਾਰੋਹ ਸੀ। ਉਸ ਸਮਾਗਮ ਦੇ ਵਿੱਚ ਅੱਜ ਤੱਕ ਅਸੀਂ ਇੱਕ ਸੌ ਇੱਕੀ ਕਰੋੜ ਗੁਰਦਾਸਪੁਰ ਔਰ dinanagar ਸਬ ਡਿਵੀਜ਼ਨ ਦਾ ਅਸੀਂ ਲੈ ਚੁੱਕੇ ਹਾਂ, ਵੰਡ ਚੁੱਕੇ ਹਾਂ ਲੋਕਾਂ ਦੇ ਵਿੱਚ। ਸੋ ਸਰਕਾਰ ਦੀ ਨੀਅਤ ਵਿੱਤੀ ਸੰਕਟ ਹੋਣ ਦੇ ਬਾਵਜੂਦ ਇਹ ਰਹੀ ਹੈ ਕਿ ਕਿਸਾਨ ਭਰਾਵਾਂ ਦਾ ਜਿਹੜਾ ਆ ਕਰਜ਼ਾ ਇਹ ਦੂਰ ਹੋਣਾ ਚਾਹੀਦਾ। ਪਹਿਲੇ ਪੜਾਅ 'ਚ ਅਸੀਂ ਢਾਈ ਏਕੜ ਜਾਂ ਉਸ ਤੋਂ ਘੱਟ ਕਿਸਾਨਾਂ ਨੂੰ ਲਿਆ ਸੀ ਔਰ ਸੈਕੰਡ ਫੇਜ਼ ਦੇ ਵਿੱਚ ਅਸੀਂ ਪੰਜ ਏਕੜ ਦੇ ਕਿਸਾਨ ਜਿਹੜੇ ਆ ਉਹਨਾਂ ਦਾ ਕਰਜ਼ਾ ਮਾਫ ਕੀਤਾ। ਸੋ ਸਰਕਾਰ ਇਹ ਚਾਹੁੰਦੀ ਹੈ ਔਰ ਬਹੁਤ ਚੰਗੀ ਤਰ੍ਹਾਂ ਸਮਝਦੀ ਹੈ ਕਿ ਕਿਸਾਨਾਂ ਦਾ ਦੁੱਖ ਦਰਦ ਕੀ ਹੈ। ਚਾਰ ਫਸਲਾਂ ਅੱਜ ਤੱਕ ਚੁੱਕੀਆਂ ਨੇ ਸਰਕਾਰ ਨੇ ਔਰ ਕਿਸੇ ਵੀ ਕਿਸਾਨ ਵੀਰ ਨੂੰ, ਕਿਸੇ ਕਿਸਾਨ ਭਰਾ ਨੂੰ ਮੰਡੀਆਂ ਦੇ ਵਿੱਚ ਕਿਸੇ ਕਿਸਮ ਦੀ ਦਿੱਕਤ ਨਹੀਂ ਆਈ, ਨਾ ਹੀ ਉਹਨਾਂ ਨੂੰ ਮੰਡੀਆਂ ਦੇ ਵਿੱਚ ਰੁਲਣਾ ਪਿਆ, ਜਿਵੇਂ ਕਿ ਪਿਛਲੇ ਸਰਕਾਰਾਂ ਦੇ ਵਿੱਚ ਉਹ ਦਸ ਦਸ ਦਿਨ ਮੰਡੀ ਦੇ ਵਿੱਚ ਬੈਠੇ ਰਹਿੰਦੇ ਸੀ, ਤਾਂ ਵੀ ਉਹਨਾਂ ਦੀ ਪੇਮੈਂਟ ਜਿਹੜੀ ਸੀ ਉਹ ਨਹੀਂ ਹੁੰਦੀ ਸੀ। ਸੋ ਇਸ ਕਰਕੇ ਸਰਕਾਰ ਚਾਹੁੰਦੀ ਹੈ ਕਿ ਹਰ ਵਰਗ ਨੂੰ ਇਹ ਜਿਹੜਾ ਹੈ ਹਰ ਤਰ੍ਹਾਂ ਦੀ ਜਿਹੜੀ ਵੀ ਉਹਨਾਂ ਨੇ ਫੈਸਲੇ ਕੀਤੇ ਸੀ ਜਾਂ ਜਿਹੜੀ ਕਿ ਇਲੈਕਸ਼ਨਾਂ ਤੋਂ ਪਹਿਲੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰਾਂਗੇ। ਔਰ ਜਿਵੇਂ ਕਿ ਬੁਢਾਪਾ ਪੈਨਸ਼ਨ ਹੈ, ਜੇ ਮੈਂ ਆਪਣੇ ਡਿਪਾਰਟਮੈਂਟ ਦੀ ਗੱਲ ਕਰਾਂ, ਬੁਢਾਪਾ ਪੈਨਸ਼ਨ ਵੀ ਪੰਜ ਸੌ ਤੋਂ ਵਧਾ ਕੇ ਸਾਢੇ ਸੱਤ ਸੌ ਕੀਤੀ ਗਈ ਔਰ ਸ਼ਗਨ ਸਕੀਮ, ਆਸ਼ੀਰਵਾਦ ਸਕੀਮ ਜਿਹੜੀ ਹੈ ਉਹ ਵੀ ਪੰਦਰਾਂ ਹਜ਼ਾਰ ਤੋਂ ਵਧਾ ਕੇ ਇੱਕੀ ਹਜ਼ਾਰ ਕਰ ਦਿੱਤੀ ਗਈ। ਹੁਣ ਰੀਸੈਂਟਲੀ ਮੇਰੇ ਵਿਭਾਗ ਵੱਲੋਂ ਇੱਕ ਲੱਖ ਚਾਲੀ ਹਜ਼ਾਰ ਸਾਈਕਲਾਂ ਲੜਕੀਆਂ ਨੂੰ ਦਿੱਤੀਆਂ ਗਈਆਂ, ਜਿਹੜੀਆਂ ਪਲੱਸ ਵਨ ਪਲੱਸ ਟੂ ਦੇ ਵਿੱਚ ਪੜ੍ਹਦੀਆਂ ਨੇ ਸਕੂਲਾਂ ਦੇ ਵਿੱਚ, ਉਹਨਾਂ ਨੂੰ ਇਹ ਸਾਈਕਲਾਂ ਜਿਹੜੀਆਂ ਨੇ ਵੰਡੀਆਂ ਜਾ ਰਹੀਆਂ ਨੇ।
ਮੈਮ, ਮੋਦੀ ਸਰਕਾਰ ਵੱਲੋਂ ਕੱਲ੍ਹ
ਲੁਭਾਵਨਾ ਬਜਟ ਸੀ, ਇੱਕ ਜੁਮਲਾ ਬਜਟ ਬਜਟ ਸੀ।
ਆਖਰੀ ਬਜਟ।
ਇੱਕ ਮਹੀਨਾ ਰਹਿ ਗਿਆ ਉਹਨਾਂ ਦੀ ਸਰਕਾਰ ਨੂੰ ਤੇ ਇੱਕ ਮਹੀਨੇ ਦੇ ਵਿੱਚ ਉਹ ਕਿਵੇਂ ਆਪਣਾ ਇਹ ਬਜਟ ਕਿਵੇਂ ਲਾਗੂ ਕਰਨਗੇ? ਇਹ ਤੇ ਜਸਟ ਇੱਕ ਲੋਕਾਂ ਨੂੰ ਖੁਸ਼ ਕਰਨ ਵਾਸਤੇ, ਗਲਤਫਹਿਮੀ ਚ ਪਾਉਣ ਵਾਸਤੇ ਹੈਗਾ। ਪੰਦਰਾਂ ਲੱਖ ਰੁਪਇਆ ਜਿਹੜਾ ਉਹਨਾਂ ਨੇ ਕਿਹਾ ਸੀ, ਵਾਅਦਾ ਕੀਤਾ ਸੀ, ਉਹ ਤੇ ਅਜੇ ਤੱਕ ਪੂਰਾ ਨਹੀਂ ਹੋਇਆ। ਲੇਕਿਨ ਹਾਂ, ਛੇ ਹਜ਼ਾਰ ਰੁਪਇਆ ਕਿਸਾਨਾਂ ਦਾ ਦੇ ਕੇ ਇੱਕ ਬਹੁਤ ਹੀ ਇੱਕ ਮਜ਼ਾਕ ਉਡਾਇਆ ਗਿਆ ਕਿਸਾਨਾਂ ਦਾ, ਕਿਸਾਨ ਵੀਰਾਂ ਦਾ। ਸੋ ਇਸ ਤਰ੍ਹਾਂ ਦਾ ਬਜਟ ਜਿਹੜਾ ਆ ਬਿਲਕੁਲ ਦਿਸ਼ਾਹੀਨ ਹੈ, ਇਹਦਾ ਕੋਈ ਮਤਲਬ ਨਹੀਂ ਹੈ।
ਦੇਖੋ, ਇਲੈਕਸ਼ਨ ਜਦੋਂ ਲੜਿਆ ਕਾਂਗਰਸ ਪਾਰਟੀ ਨੇ, ਪਾਰਟੀ ਮੈਨੀਫੈਸਟੋ ਦੇ ਵਿੱਚ ਇਹ ਲਿਖਿਆ ਸੀ ਕਿ ਕਿਸਾਨ ਦਾ ਕਰਜ਼ ਮਾਫ ਕਰਾਂਗੇ, ਚਾਹੇ ਫਾਈਨੈਂਸ਼ੀਅਲ ਪੋਜੀਸ਼ਨ ਇੰਨੀ ਮਾੜੀ ਹੋਣ ਦੇ ਬਾਵਜੂਦ ਵੀ ਪੜਾਅਵਾਰ ਕੈਪਟਨ ਸਾਹਿਬ ਆਪਣੇ ਵਾਅਦੇ ਨੂੰ ਪੂਰਾ ਕਰਦਿਆਂ ਹੋਇਆਂ ਕਰਜ਼ਾ ਮਾਫੀ ਕਰ ਰਹੇ ਕਿਸਾਨਾਂ ਦੀ। ਤੁਸੀਂ ਦੇਖਿਆ ਕਿ ਪਹਿਲਾ ਪਹਿਲੇ ਪੜਾਅ ਦੇ ਵਿੱਚ ਢਾਈ ਏਕੜ ਤੱਕ ਜਿਹੜੇ ਮਾਰਜਨਲ ਕਿਸਾਨ ਜਿਹਨੂੰ ਅਸੀਂ ਕਹਿੰਦੇ ਹਾਂ, ਉਹਨਾਂ ਦਾ ਕਰਜ਼ਾ ਮਾਫ ਕੀਤਾ ਗਿਆ। ਸਿਰਫ dinanagar ਕਾਂਸਟੀਚੁਐਂਸੀ ਦੇ ਕੋਆਪਰੇਟਿਵ ਮਹਿਕਮੇ ਦੇ ਚਾਰ ਸੌ ਬਾਨਵੇਂ ਕੇਸ ਉਹਦੇ 'ਚ ਆ ਗਏ।
ਔਰ ਹੁਣ ਜਦੋਂ ਪੰਜ ਕਿੱਲੇ ਤੱਕ ਦਾ ਇਹਨਾਂ ਨੇ ਸੈਕੰਡ ਪੜਾਅ ਸ਼ੁਰੂ ਕੀਤਾ ਤੇ ਅੱਜ ਅਸੀਂ ਦੋ ਸੌ ਗਿਆਰਾਂ ਕਿਸਾਨ ਜਿਹੜੇ ਕੋਆਪਰੇਟਿਵ ਬੈਂਕ ਦੇ ਨਾਲ ਕਨੈਕਟਡ ਸੀ, ਇਹ ਉਹਨਾਂ ਦੀ ਫਿਗਰ ਮੈਂ ਦੇ ਰਿਹਾ, ਇਹ ਕੁੱਲ ਮਿਲਾ ਕੇ ਕੋਈ ਪੰਜ ਕਰੋੜ ਦੇ ਕਰੀਬ ਕਰੀਬ ਬਣਦਾ ਸੀ। ਔਰ ਬਾਕੀ ਕਮਰਸ਼ੀਅਲ ਬੈਂਕਾਂ ਦਾ ਔਰ ਸਾਰੀ ਸਬ ਡਿਵੀਜ਼ਨ ਦਾ ਜੇ ਦੇਖੀਏ, ਗੁਰਦਾਸਪੁਰ ਸਬ ਡਿਵੀਜ਼ਨ ਜਿਹਦੇ 'ਚ ਟੋਟਲ ਕਰਜ਼ਾ ਮਾਫੀ, ਇਹ ਦੋਨੇ ਪੜਾਅ ਮਿਲਾ ਕੇ ਅੱਜ ਇੱਕ ਸੌ ਇੱਕੀ ਕਰੋੜ ਰੁਪਇਆ ਪੰਜਾਬ ਦੀ ਸਰਕਾਰ ਨੇ ਡਿਸਬਰਸ ਕੀਤਾ, ਜਿਹੜਾ ਬੈਂਕਾਂ ਨੂੰ ਦਿੱਤਾ ਔਰ ਇਹਨਾਂ ਨੂੰ ਕਰਜ਼ਾ ਮੁਕਤੀ ਦੇ ਕਿਸਾਨਾਂ ਨੂੰ ਸਰਟੀਫਿਕੇਟ ਵੰਡੇ ਆ। ਇਹ ਰੌਲਾ ਪਾਉਂਦੇ ਆਪੋਜੀਸ਼ਨ ਵਾਲੇ ਕਈ ਵਾਰੀ ਕਿ ਉਹ ਜੀ ਐਵੇਂ ਹੀ ਹੈ, ਫੇਕ ਫਿਗਰਾਂ ਨੇ, ਨਹੀਂ ਜੀ ਠੀਕ ਜੀ, ਇਹ ਕਰਜ਼ਾ ਮਾਫੀ ਨਹੀਂ ਹੈ, ਐਵੇਂ ਹੀ ਡਰਾਮੇਬਾਜ਼ੀ ਹੈ। ਸਾਡੀ ਪਾਰਟੀ ਬਿਲਕੁਲ ਇਹਨਾਂ ਗੱਲਾਂ ਤੇ ਵਿਸ਼ਵਾਸ ਨਹੀਂ ਰੱਖਦੀ। ਕੈਪਟਨ ਅਮਰਿੰਦਰ ਸਿੰਘ ਦਾ ਜਿਵੇਂ ਕ੍ਰੈਡੀਬਿਲਟੀ ਸਭ ਨੂੰ ਪਤਾ ਹੰਡਰਡ ਪਰਸੈਂਟ ਹੈ, ਉਹਨਾਂ ਦੀ ਕਰਨੀ ਔਰ ਕਥਨੀ 'ਚ ਕੋਈ ਫਰਕ ਨਹੀਂ ਹੁੰਦਾ। ਜਿਹੜੇ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਨੇ, ਸਾਰਿਆਂ ਤੇ ਕਾਰਵਾਈ ਚੱਲ ਰਹੀ ਹੈ ਔਰ ਸਾਰੇ ਲਾਗੂ ਕੀਤੇ ਜਾ ਰਹੇ ਨੇ। ਇਹ ਤੁਹਾਡੇ ਸਾਹਮਣੇ ਜਿਹੜੀਆਂ ਫਿਗਰਾਂ ਦਿੱਤੀਆਂ, ਤੁਸੀਂ ਕਨਫਰਮ ਕਰ ਸਕਦੇ ਹੋ। ਅੱਜ ਜਿਹੜੇ ਕਿਸਾਨ ਉੱਥੇ ਬੈਠੇ ਸੀ ਆ ਕੇ, ਜਿਹਨਾਂ ਨੂੰ ਆਪਣਾ ਇਸ ਬੈਠੇ ਨੇ, ਕਰਜ਼ਾ ਮਾਫੀ ਦੇ ਸਰਟੀਫਿਕੇਟ ਦਿੱਤੇ ਆ ਔਰ ਬਕਾਇਦਾ ਉਹ ਖੁਸ਼ ਨੇ। ਔਰ ਇਸ ਦੇ ਵਿੱਚ ਵੱਡੀ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਕਿ ਜਦ ਵੀ ਅਕਾਲੀ ਬੀਜੇਪੀ ਦੀ ਸਰਕਾਰ ਕੋਈ ਵੀ ਫੈਸਲਾ ਲੈਂਦੀ ਸੀ, ਉਹ ਇਹ ਧਿਆਨ 'ਚ ਰੱਖ ਕੇ ਲੈਂਦੀ ਸੀ ਵੀ ਸਾਡੀ ਪਾਰਟੀ ਜਾਂ ਸਾਡੇ ਨਾਲ ਸੰਬੰਧਿਤ ਜਿਹੜੇ ਸਾਡੇ ਵੋਟਰ ਨੇ ਉਹਨਾਂ ਨੂੰ ਬੈਨੀਫਿਟ ਹੋਵੇ। ਲੇਕਿਨ ਕੈਪਟਨ ਸਾਹਿਬ ਦੀ ਔਰ ਕਾਂਗਰਸ ਪਾਰਟੀ ਦੀ ਸੈਕੂਲਰ ਸੋਚ ਹੈ, ਇਹਨਾਂ ਦੀ ਕੋਈ ਪਾਰਟੀ ਦੇ ਨਾਲ ਤਲਕ ਨਹੀਂ, ਕੋਈ ਕੁਝ ਨਹੀਂ। ਉਹਨਾਂ ਕਿਹਾ ਜਿਹੜਾ ਵੀ ਪੰਜ ਕਿੱਲੇ ਤੱਕ ਹੈਗਾ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ, ਸਾਰਿਆਂ ਦੇ ਉਹਨਾਂ ਨੇ ਕਰਜ਼ੇ ਮਾਫ ਕੀਤੇ ਨੇ, ਜਿਹਦੇ ਤੋਂ ਸ਼ੋਅ ਹੁੰਦਾ, ਜਿਹਦੇ ਤੋਂ ਪਤਾ ਲੱਗਦਾ ਕਿ ਸਾਡੀ ਪਾਰਟੀ ਜਿਹੜੀ ਹੈ ਕੋਈ ਧਰਮ ਦੇ ਨਾਲ, ਕੋਈ ਪੋਲੀਟੀਕਲ ਪਾਰਟੀ ਦੇ ਨਾਲ, ਕੋਈ ਕਿਸੇ ਇੱਕ ਇੱਕ ਵਰਗ ਪੱਖੀ ਨਹੀਂ ਹੈਗੀ। ਇਹ ਹਰ ਇੱਕ ਨੂੰ ਨਾਲ ਲੈ ਕੇ ਚੱਲਦੀ ਹੈ ਔਰ ਹਰ ਇੱਕ ਨੂੰ ਐਟ ਪਾਰ ਰੱਖਦੀ ਹੈ। ਔਰ ਉਹਦਾ ਅੱਜ ਰਿਜ਼ਲਟ ਹੈ ਕਿ ਅਸੀਂ ਕਰਜ਼ਾ ਮਾਫੀ ਦੇ ਸਰਟੀਫਿਕੇਟ ਉੱਥੇ ਦੇ ਕੇ ਆਏ।
news ਡੈਸਕ ਤੋਂ ਡਾਕਟਰ ਰਮੇਸ਼ ਰੰਗਲ ਦੀ report, living Punjab news, Dinanagar.